ਕਈ ਵਾਰ ਆਪਸ ਦੇ ਵਿੱਚ ਪਿਆਰ ਵਿੱਚ ਬੈਠ ਕੇ ਜਨਰਲ ਸੁਬੇਗ ਸਿੰਘ ਨੇ ਆਖਣਾ ਕਿ ਸੰਤ ਜੀ, ਦਿਲ ਕਰਦਾ ਹੈ ਆਖਰੀ ਸਮਾਂ ਹੋਵੇ ਤੇ ਤੁਹਾਡੀ ਗੋਦ ਹੋਵੇ ਤੇ ਮੇਰਾ ਸਿਰ ਹੋਵੇ, ਫਿਰ ਇਹ ਪ੍ਰਾਣ ਜਿਹੜੇ ਨਿਕਲ ਜਾਣ। ਅੱਜ ਸਮਾਂ ਬਣ ਗਿਆ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਅੰਮ੍ਰਿਤ ਵੇਲਾ ਹੈ, ਜਨਰਲ ਸੁਬੇਗ ਸਿੰਘ ਦਾ ਸਿਰ ਆਪਣੀ ਗੋਦ ਦੇ ਵਿੱਚ ਲਿਆ, ਮੱਥੇ ਦੇ ਉੱਤੇ ਹੱਥ ਫੇਰਿਆ, ਬਹੁਤ ਜ਼ਿਆਦਾ ਖੂਨ ਵਗ ਰਿਹਾ ਸੀ। ਸੰਤ ਜੀ ਕਹਿਣ ਲੱਗੇ, ਅੱਖਾਂ ਪੱਟ ਤੇ ਵੇਖ ਬਹਾਦਰਾ ਓਏ, ਤੇਰੇ ਖੂਨ ਨੇ ਰੰਗ ਗੁਲਜ਼ਾਰ ਦਿੱਤਾ, ਅੱਗੇ ਗਿਆ ਨਿਵਾਜਿਆ ਜਾਏਗਾ ਤੂੰ, ਇੱਥੇ ਪੰਥ ਨੇ ਤੈਨੂੰ ਸਤਿਕਾਰ ਦਿੱਤਾ। ਸੰਤਾਂ ਨੂੰ ਇੱਕੋ ਗੱਲ ਜਨਰਲ ਸੁਬੇਗ ਸਿੰਘ ਨੇ ਆਖੀ ਕਿ ਮਹਾਂਪੁਰਖੋ, ਹੁਣ ਸਮਾਂ ਆ ਗਿਆ ਹੈ, ਕਿਰਪਾ ਕਰਕੇ ਆਪਣੇ ਨਾਲ ਜੋੜ ਕੇ ਰੱਖਿਓ। ਸੰਤਾਂ ਨੇ ਆਖਿਆ, ਸਾਡੀ ਕੀ ਲੋੜ ਹੈ, ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੈਨੂੰ ਗੋਦ ਦੇ ਵਿੱਚ ਲੈਣ ਵਾਸਤੇ ਤਿਆਰ ਨੇ। ਮੁਖਤਿਆਰ ਸਿੰਘ ਜੀ ਮੁਖੀ ਲਿਖਦੇ ਨੇ ਕਿ ਜਨਰਲ ਸੁਬੇਗ ਸਿੰਘ ਦਾ ਇੱਕਦਮ ਚਿਹਰਾ ਖੜ ਖਿੜ ਗਿਆ, ਭੌਰ ਉਡਾਰੀ ਮਾਰ ਗਿਆ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਆਖਿਆ ਕਿ ਜਿਹੜਾ ਵੀ ਸਿੱਖ ਜਾਣਾ ਚਾਹੁੰਦਾ ਹੈ, ਜਿਨ੍ਹਾਂ ਦੇ ਨਾਮ ਸਰਕਾਰ ਦੇ ਕੋਲ ਨਹੀਂ ਹਨ, ਉਹ ਜਾ ਸਕਦੇ ਨੇ। ਪਰ ਸਾਰੇ ਸਿੰਘਾਂ ਨੇ ਆਖਿਆ, ਨਹੀਂ, ਅਸੀਂ ਤੁਹਾਡੇ ਨਾਲ ਸ਼ਹਾਦਤਾਂ ਦਾ ਜਾਮ ਪੀਣਾ ਹੈ। ਪੰਜਾਂ ਪਿਆਰਿਆਂ ਦੇ ਰੂਪ ਦੇ ਅੰਦਰ ਪੰਜ ਸਿੰਘ ਸੰਤਾਂ ਦੇ ਕੋਲ ਆਏ ਨੇ ਕਿ ਸੰਤ ਜੀ ਚਲੇ ਜਾਓ। ਸੰਤਾਂ ਨੇ ਆਖਿਆ, ਹੁਣ ਜਾਣ ਵਾਸਤੇ ਨਹੀਂ ਜਾਣ ਕਹਿਣਾ, ਕਿਉਂਕਿ ਦਮਦਮਾ ਸਾਹਿਬ ਤੋਂ ਇਹ ਟਕਸਾਲ ਦਾ ਮੁਖੀ ਇੱਥੇ ਆਣ ਕੇ ਸ਼ਹੀਦੀ ਦਿੰਦਾ ਹੈ। ਕੇਸਗੜ੍ਹ ਤੋਂ ਚੱਲ ਕੇ ਭਾਈ ਗੁਰਬਖਸ਼ ਸਿੰਘ ਜੀ ਉਹ ਇਹ ਗੁਰਧਾਮ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀ ਸ਼ਹਾਦਤ ਦਿੰਦੇ ਨੇ, ਤੇ ਕੀ ਮੈਂ ਇਸ ਸਥਾਨ ਦੇ ਉੱਤੋਂ ਚਲੇ ਜਾਵਾਂਗਾ? ਤੇ ਦੂਸਰੇ ਬੰਨੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਵੱਡੇ ਭਰਾਤਾ ਸਰਦਾਰ ਜਗੀਰ ਸਿੰਘ ਜੀ, ਉਹਨਾਂ ਨੇ ਪੰਜ ਇਸ਼ਨਾਨਾ ਕੀਤਾ। ਪੰਜ ਇਸ਼ਨਾਨਾ ਕਰਨ ਤੋਂ ਬਾਅਦ ਸਿਰ ਦੇ ਉੱਤੇ ਦਸਤਾਰ ਸਜਾਈ, ਆਪਣੇ ਬੈਗ ਦੇ ਵਿੱਚੋਂ ਨਵਾਂ ਚੋਲਾ ਕੱਢ ਕੇ ਪਾ ਲਿਆ। ਕੋਲ ਇੱਕ ਸਿੰਘ ਖੜਾ ਏ, ਉਹਨੇ ਆਖਿਆ, ਜਗੀਰ ਸਿੰਘ, ਅੱਜ ਕੀ ਗੱਲ ਨਵਾਂ ਚੋਲਾ ਪਾਈ ਜਾਂਦਾ ਏ? ਕਹਿਣ ਲੱਗਾ, ਹਾਂ, ਹੁਣ ਸਮਾਂ ਆ ਗਿਆ ਏ, ਭਾਵੇਂ ਕਿ ਮੈਂ ਜਰਨੈਲ ਸਿੰਘ ਤੋਂ ਵੱਡਾ ਹਾਂ, ਪਰ ਅੱਜ ਮੈਂ ਜਰਨੈਲ ਸਿੰਘ ਦਾ ਸਰਬਾਲਾ ਬਣਨਾ ਹੈ।
ਗੁਰੂ ਦੇ ਖਾਲਸੇ ਜਿਨ੍ਹਾਂ ਨੂੰ ਅੰਦਰ ਦਾ ਚਾਨਣ ਹੋ ਗਿਆ ਬਾਣੀ ਪੜ੍ਹ ਕੇ, ਪਤਾ ਲੱਗ ਗਿਆ ਕਿ ਹੁਣ ਸ਼ਹਾਦਤਾਂ ਦਾ ਸਮਾਂ ਹੈ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਆਪਣੇ ਸਿੱਖਾਂ ਦੇ ਨਾਲ ਗੱਲਬਾਤ ਕਰ ਰਹੇ ਸਨ। ਉਸ ਵੇਲੇ ਸੰਤਾਂ ਦਾ ਗੜਵਈ ਭਾਈ ਗੁਰਮੁਖ ਸਿੰਘ ਸੰਤਾਂ ਦੇ ਕੋਲ ਆਇਆ ਤੇ ਕਹਿਣ ਲੱਗਾ ਕਿ ਮਹਾਂਪੁਰਖੋ, ਸ਼ਾਸਤਰਾਂ ਵਾਲੀ ਜਿਹੜੀ ਪਾਲਕੀ ਹੈ ਉਹਦੇ ਉੱਤੇ ਬੰਬ ਵੱਜਾ ਹੈ ਫੌਜ ਦਾ। ਤੇ ਗੁਰੂ ਦਾ ਖਾਲਸਾ ਪੜ੍ਹਦਾ ਏ, ਅਸ ਕਿਰਪਾਨ ਖੰਡੋ ਖੜਕ ਤੁਬਕ ਤਬਰ ਅਰ ਤੀਰ ਸੈਫ ਸਰੋਹੀ ਸਹਿਤੀ ਇਹ ਹਮਾਰੇ ਪੀਰ। ਸ਼ਾਸਤਰ ਸਾਡੇ ਪੀਰ ਨੇ। ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਹਿਣ ਲੱਗੇ, ਚਲੋ ਫਿਰ ਹੋ ਜਾਓ ਤਿਆਰ, ਹੁਣ ਸਮਾਂ ਆ ਗਿਆ ਹੈ ਸ਼ਹਾਦਤਾਂ ਦਾ। ਸੰਤਾਂ ਨੇ ਫਿਰ ਰਿਵਾਲਵਰ ਉਹਨਾਂ ਦੇ ਕੋਲ ਸੀ, ਗਾਤਰੇ, ਤੀਰ ਨਹੀਂ ਸੀ, ਸ੍ਰੀ ਸਾਹਿਬ ਹੈ, ਤੇ ਉਹ ਮਸ਼ੀਨ ਗਨ ਸੰਤਾਂ ਨੇ ਲਈ, ਗਲ ਦੇ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ ਹੈ, ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਤੁਹਾਡਾ ਦਾਸਰਾ ਤੁਹਾਡੇ ਅਕਾਲ ਤਖਤ ਦੀ ਖਾਤਰ ਸ਼ਹੀਦ ਹੋਣ ਵਾਸਤੇ ਚੱਲਿਆ ਏ। ਇਹ ਤੁਹਾਡਾ ਢੱਠਾ ਹੋਇਆ ਅਕਾਲ ਦਾ ਤਖਤ ਗੁਰਸਿੱਖ ਸੰਗਤਾਂ ਨੇ ਹੀਰੇ ਮੋਤੀਆਂ ਦੀ ਜੜਤ ਦੇ ਕੇ ਦੁਬਾਰਾ ਤਿਆਰ ਕਰ ਦੇਣਾ ਹੈ। ਹੁਣ ਕਿਰਪਾ ਕਰ ਦਿਓ, ਸ਼ਹੀਦ ਹੋਣ ਵਾਸਤੇ ਜਾ ਰਿਹਾ ਹੈ। ਜਿੰਨੇ ਚਿਰ ਤੱਕ ਮੇਰੀ ਕੌਮ ਦਾ ਘਰ ਨਹੀਂ ਬਣ ਜਾਂਦਾ, ਓਨਾ ਚਿਰ ਮੈਂ ਵਾਰ-ਵਾਰ ਇਸ ਸੰਸਾਰ ਦੇ ਉੱਤੇ ਆਉਂਦਾ ਰਵਾਂ ਤੇ ਸ਼ਹਾਦਤ ਦਾ ਜਾਮ ਪੀਂਦਾ ਰਵਾਂ। ਆਸ਼ਿਕ ਹੈ ਸ਼ਹਾਦਤ ਕੇ, वो जीना छोड़ देते हैं, समझ कर जिंदगी को खिलौना खुशी से फोड़ देते हैं। ना तख्तो ताज की हसरत, ना हूरों की बालम, अगर खुदा भी दे खुदाई तो खुशी से मोड़ देते हैं। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਜਿਹੜੇ ਸਿੰਘ ਨੇ, ਛੋਟੀਆਂ ਪੌੜੀਆਂ ਸਨ, ਉਹਨਾਂ ਤੋਂ ਉੱਪਰ ਚੜ੍ਹੇ ਨੇ। ਸਾਢੇ ਅੱਠ ਤੋਂ ਪੌਣੇ ਨੌ ਦੇ ਵਿਚਕਾਰ ਦਾ ਸਮਾਂ ਹੈ, ਜਿੱਥੇ ਦੋ ਨਿਸ਼ਾਨ ਸਾਹਿਬ ਝੁਲਦੇ ਨੇ, ਉੱਥੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਪਹੁੰਚੇ ਨੇ ਤੇ ਫੌਜ ਨੇ ਹਮਲਾ ਕੀਤਾ ਹੈ। ਮੁਕਾਬਲਾ ਕਰਦੇ ਹੋਏ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਹੋ ਜਾਂਦੇ ਨੇ, ਨਾਲ ਦੇ ਸਿੰਘ ਵੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਦਰਸ਼ਨੀ ਡਿਉਢੀ ਵੱਲ ਨੂੰ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਆਪਣਾ ਸਿਰ ਰੱਖ ਦਿੰਦੇ ਨੇ। ਬਹੱਤਰ ਗੋਲੀਆਂ ਸੰਤਾਂ ਦੇ ਸਰੀਰ ਦੇ ਉੱਤੇ ਲੱਗੀਆਂ ਨੇ। ਆਓ ਕਿਵੇਂ ਮੇਰੀ ਕੌਮ ਦੇ ਮਹਾਨ ਸ਼ਹੀਦਾਂ ਨੂੰ ਉਸ ਵੇਲੇ ਸ਼ਹੀਦ ਕੀਤਾ ਜਾਂਦਾ ਹੈ, ਅਕਾਲ ਦਾ ਤਖਤ ਢਾਇਆ ਜਾਂਦਾ ਹੈ। ਸੰਤਾਂ ਦਾ ਪੀਏ ਸੀ ਰਸਪਾਲ ਸਿੰਘ, ਉਹਨਾਂ ਦੀ ਧਰਮ ਪਤਨੀ ਹੈ ਬੀਬੀ ਪ੍ਰੀਤਮ ਕੌਰ, ਤੇ ਅਠਾਰਾਂ ਦਿਨਾਂ ਦਾ ਉਹਨਾਂ ਦਾ ਬੱਚਾ ਸੀ ਮਨਪ੍ਰੀਤ ਸਿੰਘ, ਜਿਨ੍ਹਾਂ ਦਾ ਨਾਮ ਵੀ ਸੰਤਾਂ ਨੇ ਰੱਖਿਆ ਸੀ।
ਤੇ ਜਿਸ ਵੇਲੇ ਅੰਮ੍ਰਿਤ ਵੇਲਾ ਹੈ, ਇੱਕ ਗੋਲੀ ਆਈ ਹੈ, ਪ੍ਰੀਤਮ ਕੌਰ ਆਪਣੇ ਬੱਚੇ ਨੂੰ ਦੁੱਧ ਦੇ ਰਹੀ ਹੈ, ਬੱਚੇ ਦੇ ਸਿਰ ਦੇ ਵਿੱਚ ਵੱਜ ਕੇ ਪ੍ਰੀਤਮ ਕੌਰ ਦੀ ਛਾਤੀ ਦੇ ਵਿੱਚੋਂ ਦੀ ਚੀਰਦੀ ਹੋਈ ਅੱਗੇ ਨਿਕਲ ਗਈ। ਇੱਕ ਗੋਲੀ ਰਛਪਾਲ ਸਿੰਘ ਦੇ ਲੱਗੀ, ਉਹ ਸ਼ਹੀਦ ਹੋ ਗਿਆ, ਉਹਦਾ ਪੁੱਤਰ ਸ਼ਹੀਦ ਹੋਇਆ ਹੈ। ਜਿਵੇਂ ਮੇਰੀ ਕੌਮ ਦੇ ਸ਼ਹੀਦ ਅਕਾਲ ਤਖਤ ਦੀ ਖਾਤਰ ਸ਼ਹੀਦ ਹੁੰਦੇ ਨੇ, ਸਿੱਖੀ ਦੀ ਮਾਣ ਮਰਿਆਦਾ ਨੂੰ ਬਰਕਰਾਰ ਰੱਖਣ ਵਾਸਤੇ ਕੌਮ ਦੇ ਹੋਂਦ ਦੀ ਲੜਾਈ ਲੜਦੇ ਹੋਏ ਸ਼ਹਾਦਤਾਂ ਦਾ ਜਾਮ ਪੀਂਦੇ ਨੇ, ਤੇ ਜਿਵੇਂ ਜ਼ਾਲਮ ਸਰਕਾਰ ਨੇ ਸਿੱਖ ਕੌਮ ਦੇ ਉੱਤੇ ਜ਼ੁਲਮ ਕੀਤੇ ਨੇ, ਢਾਡੀ ਜਥਾ ਜੋੜੇ ਦੀ ਕਲ ਕਲੀ ਦੀ ਤਰਜ਼ ਤੇ ਆਪ ਸੰਗਤਾਂ ਦੇ ਸਨਮੁਖ ਸਾਰਾ ਸੀਨ ਇਹ ਇਉਂ ਪੇਸ਼ ਕਰ ਰਹੇ।